ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਨਡਾਲਾ, ਜ਼ਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਅਤੇ ਅਸੀਂ ਐਤਕੀ ਝੋਨੇ ਦੀ ਬਿਜਾਈ ਵੀ ਮਸ਼ੀਨ ਨਾਲ ਕੀਤੀ ਸੀ ਅਤੇ ਅਸੀਂ ਹੁਣ ਪਿਛਲੇ ਸਾਲ ਤਾਂ ਹੈਪੀ ਸੀਡਰ ਨਾਲ ਬਿਜਾਈ ਕੀਤੀ ਸੀ ਜਿਹੜੀ ਕਣਕ ਦੀ, ਪਰ ਇਸ ਵਾਰ ਅਸੀਂ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹਾਂ। ਅਤੇ ਅਸੀਂ ਡਾਕਟਰ ਸਾਹਿਬ ਕੋਲ ਪਹਿਲਾਂ ਟਰਾਇਲ ਅੱਜ ਤੋਂ ਚਾਰ ਸਾਲ ਪਹਿਲਾਂ ਵੀ ਸੁਪਰ ਸੀਡਰ ਦਾ ਲਿਆ ਸੀ ਅਤੇ ਉਸ ਨਾਲ ਐਤਕੀ ਜਿਹੜੇ ਸੁਪਰ ਸੀਡਰ ਆਏ ਆ, ਉਹਨਾਂ 'ਚ ਕਾਫੀ ਸੋਧ ਆਈ ਹੈ ਅਤੇ ਉਹ ਤੁਸੀਂ ਦੇਖ ਸਕਦੇ ਹੋ ਮੌਕੇ 'ਤੇ ਕਿ ਸੁਪਰ ਸੀਡਰ ਨੇ ਜਿਹੜਾ ਕਿ ਚਾਲੀ ਬਤਾਲੀ ਕਾਫੀ ਉੱਚੀ ਕਿਸਮ ਹੋ ਜਾਂਦੀ ਹੈ ਅਤੇ ਇਸ ਨੂੰ ਵੀ ਉਹਨੇ ਬਹੁਤ ਸੋਹਣੇ ਤਰੀਕੇ ਨਾਲ ਬਿਜਾਈ ਕੀਤੀ ਹੈ ਅਤੇ ਮੈਨੂੰ ਲੱਗਦਾ ਕਿ ਇਹਦੀ ਬਿਜਾਈ ਜਿਹੜੀ ਆਪਾਂ ਕੀਤੀ ਕਣਕ ਦੀ ਬਹੁਤ ਸੋਹਣੀ ਉੱਗੇਗੀ ਅਤੇ ਇਹਦੇ ਰਿਜ਼ਲਟ ਵਧੀਆ ਆਉਣਗੇ। ਅਤੇ ਕਿਸਾਨ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਜਿਹੜੀ ਪਰਾਲੀ, ਕਿਉਂਕਿ ਆਪਾਂ ਹੁਣ ਖੇਤੀ ਖੇਤੀ ਜਦੋਂ ਕਰਦੇ ਹਾਂ ਤਾਂ ਆਪਾਂ ਕਣਕ, ਝੋਨਾ ਜਾਂ ਹੋਰ ਕੋਈ ਫਸਲ ਲੈਂਦੇ ਹਾਂ, ਤਾਂ ਆਪਣੇ ਕੋਲ ਰੂੜੀ ਵਗੈਰਾ ਪਾਉਣ ਦਾ ਆਪਣੇ ਕੋਲ ਨਾ ਹੀ ਮਿਲਦੀ ਹੈ ਅਤੇ ਨਾ ਹੀ ਆਪਣੇ ਕੋਲ ਸਮਾਂ ਹੁੰਦਾ। ਅਤੇ ਆਪਣੇ ਕੋਲ ਇੱਕੋ ਇੱਕ ਸਮਾਂ ਹੈਗਾ ਜਿਹੜਾ ਕਿ ਝੋਨੇ ਦੇ ਟਾਈਮ ਆਉਂਦਾ ਕਿ ਆਪਾਂ ਇਹ ਪਰਾਲੀ ਜਿਹੜੀ ਰਹਿੰਦ ਖੂੰਹਦ ਹੈ, ਇਹਨੂੰ ਵਿੱਚ ਮਿਲਾਇਆ ਜਾਵੇ, ਜੋ ਕਿ ਬਾਅਦ 'ਚ ਰੂੜੀ ਦਾ ਰੂਪ ਇਖਤਿਆਰ ਕਰੇਗੀ ਅਤੇ ਇਹਦੇ ਵਿੱਚ ਗੰਡੋਏ ਪੈਦਾ ਹੋਣਗੇ ਅਤੇ ਉਹ ਸਾਡੀ ਜਿਹੜੀ ਧਰਤੀ ਦੀ, ਸਾਡੀ ਜ਼ਮੀਨ ਦੀ ਜਿਹੜੀ ਪੌਸ਼ਟਿਕ ਜਿਹੜੀ ਤਾਕਤ ਹੈ, ਉਹਨੂੰ ਜ਼ਿਆਦਾ ਮਿਲੇਗੀ ਅਤੇ ਜਿਹੜੇ ਜ਼ਰੂਰੀ ਤੱਤ ਆ ਜਿਹੜੇ ਕਿ ਆਪਣੀ ਫਸਲਾਂ ਨੂੰ ਬੀਜਣ ਵਾਸਤੇ ਚਾਹੀਦੇ ਆ, ਉਹ ਆਪਣਾ ਇਹ ਪਰਾਲੀ ਤੋਂ ਮਿਲਣਗੇ। ਅਤੇ ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਕਹਿੰਦੇ ਹਾਂ ਕਿ ਸੁਪਰ ਸੀਡਰ ਨੂੰ ਯੂਜ਼ ਕਰੋ। ਅਸੀਂ ਜਿਹੜੀ ਵੀ ਕਣਕ ਦੀ ਬਿਜਾਈ ਕਰਦੇ ਹਾਂ, ਸਾਰਾ ਬੀਜ ਦੀ ਸੋਧ ਕਰਕੇ ਪੇ ਕਰਦੇ ਹਾਂ ਅਤੇ ਉਹਦੇ ਨਾਲ ਯਾਨੀ ਕਿ ਜਦੋਂ ਕਾਂਗਿਆਰੀ ਵਗੈਰਾ ਹੁੰਦੀ ਹੈ, ਉਹ ਆਪਣੇ ਖੇਤ 'ਚ ਨਹੀਂ ਹੁੰਦੀ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ, ਜੋ ਵੀ ਕਣਕ ਬੀਜਣੀ ਹੈ ਉਹਨੂੰ ਸੋਧਿਆ ਜ਼ਰੂਰ ਜਾਵੇ। ਅਸੀਂ ਜਦੋਂ ਖੇਤ ਦੀ ਬਿਜਾਈ ਕਰਦੇ ਹਾਂ ਤਾਂ ਉਦੋਂ ਜਿਹੜੇ ਖੇਤਾਂ 'ਚ ਸਲਾਬ ਹੈ, ਉਹਨਾਂ ਖੇਤਾਂ ਵਿੱਚ ਅਸੀਂ ਪੱਚੀ ਤੋਂ ਤੀਹ ਕਿੱਲੋ ਦੇ ਕਰੀਬ ਯੂਰੀਆ ਦਾ ਛੱਟਾ ਦਿੰਦੇ ਹਾਂ। ਉਸ ਨਾਲ ਇਹ ਹੋ ਜਾਂਦਾ ਕਿ ਪਰਾਲੀ ਵੀ ਛੇਤੀ ਖ ਜਜ਼ਬ ਹੋ ਜਾਏਗੀ ਅਤੇ ਜਿਹੜਾ ਆਪਣੇ ਬੂਟੇ ਹੈ, ਜਦੋਂ ਕਣਕ ਉੱਗਦੀ ਹੈ, ਉਹਨਾਂ ਨੂੰ ਛੇਤੀ ਛੇਤੀ ਨਾਈਟ੍ਰੋਜਨ ਦੀ ਤਾਕਤ ਮਿਲੇਗੀ ਅਤੇ ਉਹ ਜਲਦੀ ਗਰੋਥ ਕਰੇਗਾ। ਅਸੀਂ ਪਚਵੰਜਾ ਸੱਠ ਕਿੱਲੇ ਦੇ ਕਰੀਬ ਖੇਤੀ ਕਰਦੇ ਹਾਂ। ਅਸੀਂ ਮੇਨ ਝੋਨਾ, ਕਣਕ ਅਤੇ ਗੰਨੇ ਦੀ ਖੇਤੀ ਕਰਦੇ ਹਾਂ ਅਤੇ ਵਿੱਚ ਵਿੱਚ ਚੁਕੰਦਰ ਦੀ ਵੀ ਖੇਤੀ ਕਰਦੇ ਹਾਂ। ਪਰਾਲੀ ਦੇ ਜਿਹੜੇ ਇਹ ਸਾੜਦੇ ਇਸ ਕਰਕੇ ਨਹੀਂ ਹੈਗੇ ਕਿ ਸਾਨੂੰ ਇਹ ਹੈ ਕਿ ਅਸੀਂ ਕਾਫੀ ਸਾਲਾਂ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਅਸੀਂ ਜ਼ੀਰੋ ਡਰਿਲ ਨਾਲ ਕਰਦੇ ਸੀ, ਫਿਰ ਹੈਪੀ ਸੀਡਰ ਨਾਲ, ਪਲਟਾਵੇਂ ਹੱਲ ਨਾਲ ਵੀ ਅਸੀਂ ਕਾਫੀ ਮਿਹਨਤ ਕੀਤੀ, ਪਰ ਪਲਟਾਵੇਂ ਹੱਲ ਨਾਲ ਇਹ ਫਰਕ ਪੈਂਦਾ ਕਿ ਜੇ ਤੁਸੀਂ ਕਣਕ ਬੀਜਣੀ ਹੈ, ਉਹ ਸੁਪਰ ਸੀਡਰ ਨਾਲ ਬੀਜਣ 'ਚ ਬੈਸਟ ਰਹਿੰਦਾ, ਕਿਉਂਕਿ ਜੇ ਆਪਾਂ ਪਲਟਾਵੇਂ ਹੱਲ ਨਾਲ ਬੀਜਦੇ ਹਾਂ ਤਾਂ ਖਰਚਾ ਬਹੁਤ ਜ਼ਿਆਦਾ ਆ ਜਾਂਦਾ। ਅਤੇ ਇਸ ਕਰਕੇ ਇਹੀ ਸਲਾਹ ਹੈ ਕਿ ਜੇ ਕਣਕ ਬੀਜਣੀ ਹੈ, ਫਿਰ ਤੁਸੀਂ ਇਹ ਸੁਪਰ ਸੀਡਰ ਵਰਤੋ ਚਾਹੇ ਹੈਪੀ ਸੀਡਰ ਵਰਤੋ। ਅਤੇ ਜੇ ਆਪਾਂ ਹੋਰ ਕੋਈ ਫਸਲਾਂ ਜਿੱਦਾਂ ਚੁਕੰਦਰ ਹੈ, ਗੰਨਾ, ਚਾਹੇ ਕੋਈ ਹੋਰ ਫਸਲਾਂ ਆਪਾਂ ਬੀਜਣੀਆਂ, ਫਿਰ ਆਪਾਂ ਨੂੰ ਪਲਟਾਵਾਂ ਹਲ ਯੂਸ ਕਰਨਾ ਚਾਹੀਦਾ ਕਿ ਉਹ 'ਤੇ ਇੱਕ ਲਾਗਤ ਤਾਂ ਜ਼ਰੂਰ ਆਉਂਦੀ ਹੈ, ਪਰ ਉਹ ਜ਼ਮੀਨ ਨੂੰ ਪੋਲਾ ਕਰ ਦਿੰਦਾ, ਕਾਫੀ ਫੁੱਟ ਦੇ ਕਰੀਬ ਜ਼ਮੀਨ ਨੂੰ ਪਲਟ ਦਿੰਦਾ ਅਤੇ ਉਹ ਵੀ ਇੱਕ ਵਧੀਆ ਉਪਰਾਲਾ।
ਸਾਡੇ ਕੋਲ ਕਹਿ ਲਓ ਕਿ ਤਕਰੀਬਨ ਸਾਰੇ ਸੰਦ ਹੀ ਹੈਗੇ ਆ। ਜੇ ਤੁਸੀਂ ਹੁਣ ਲਾ ਲਓ ਕਿ ਖੇਤੀ ਦੇ ਆਪ ਹੈਪੀ ਸੀਡਰ ਹੈਗਾ, ਇਹ ਜ਼ੀਰੋ ਡਰਿੱਲ ਹੈਗੀ ਏ, ਪਲਟਾਵਾਂ ਹੱਲ ਹੈਗਾ, ਇਹ ਜਿਹੜੇ ਆਪਾਂ ਸੁਹਾਗਾ, ਤਵੀਆਂ, ਡਿਸਕਾਂ, ਜਾਣੀ ਕਹਿਣ ਦਾ ਮਤਲਬ ਤਕਰੀਬਨ ਸਾਡੇ ਕੋਲ ਸਾਰੇ ਸੰਦ ਹੈਗੇ ਆ। ਟਰਾਲੀਆਂ ਵੱਡੀਆਂ ਛੋਟੀਆਂ, ਲਿਫਟ ਵਾਲੀ, ਸਭ ਕੁਛ ਅਸੀਂ ਸਾਰੇ ਸੰਦ ਬਣਾਏ ਹੋਏ ਆ। ਇੱਥੋਂ ਤੱਕ ਅਸੀਂ ਡੀਜ਼ਲ ਦਾ ਟੈਂਕ ਵੀ ਬਣਾਇਆ ਹੋਇਆ ਕਿ ਜਿੱਥੇ ਹੀ ਸਾਨੂੰ ਆ ਕੇ ਡੀਜ਼ਲ ਦਾ ਟੈਂਕ ਇੱਥੋਂ ਭਰ ਕੇ ਤਾਂ ਅਸੀਂ ਖੇਤਾਂ ਨੂੰ ਚਲੇ ਜਾਈਏ ਅਤੇ ਸਾਨੂੰ ਪੰਪ 'ਤੇ ਨਾ ਜਾਣਾ ਪਵੇ। ਅਤੇ ਅਸੀਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਸਲਾਹ ਦੇਵਾਂਗੇ ਕਿ ਜਿਹੜੀ ਅੱਗ ਨਹੀਂ ਲਾਉਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਫਾਇਦਾ ਹੁੰਦਾ। ਪਰ ਦੂਸਰੀ ਸਰਕਾਰ ਨੂੰ ਵੀ ਨਾਲ ਅਸੀਂ ਇਹ ਜ਼ਰੂਰ ਕਵਾਂਗੇ, ਸਰਕਾਰ ਹੈਲਪ ਦੀ ਕਿਸਾਨਾਂ ਨੂੰ ਬਹੁਤ ਲੋੜ ਹੈ। ਕਿਸਾਨ ਕਿਉਂਕਿ ਆਰਥਿਕ ਤੌਰ 'ਤੇ ਕਾਫੀ ਇਹ ਕਮਜ਼ੋਰ ਹੋ ਚੁੱਕਿਆ, ਅਤੇ ਪਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿੰਨਾ ਤੁਸੀਂ ਹੋਰਡਿੰਗ ਦੇ ਪ੍ਰਚਾਰ 'ਤੇ ਕਰਦੇ ਹੋ, ਉਹ ਸਾਨੂੰ ਸੰਦ ਦਿਓ। ਅਤੇ ਜੇ ਖੇ ਕਿਸਾਨ ਕੋਲ ਸੰਦ, ਖੇਤੀ ਸੰਦ ਆਉਣਗੇ, ਜੇ ਮੰਨ ਲਓ ਕਿਸੇ ਕੋਲ ਸੁਪਰ ਸੀਡਰ ਹੈ ਤਾਂ ਸਾਲ ਬਾਅਦ ਉਹਨੇ ਵਰਤੋਂ ਕਰਨਾ, ਅਤੇ ਜੇ ਉਹਨੇ ਸੁਪਰ ਸੀਡਰ ਲਿਆ ਤਾਂ ਉਹ ਕਿਸ ਖੇ ਖੇਤ 'ਚ ਹੀ ਵਰਤੇਗਾ ਅਤੇ ਵੱਧ ਤੋਂ ਵੱਧ ਸੰਦ ਹੋਣਗੇ, ਮਸ਼ੀਨਰੀ ਵੱਡੀ ਹੋਏਗੀ, ਕਿਉਂਕਿ ਹੁਣ ਜੇ ਸੁਪਰ ਸੀਡਰ ਆ ਉਹ ਸੱਠ ਹਾਊਸ ਪਾਵਰ ਤੋਂ ਛੋਟਾ ਟਰੈਕਟਰ ਚਲਾ ਨਹੀਂ ਸਕਦਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜੇ ਸੁਪਰ ਸੀਡਰ ਆਪਾਂ ਨੂੰ ਵੱਡੇ ਟਰੈ ਚਲਾਉਣੇ ਆ ਤਾਂ ਵੱਡੇ ਟਰੈਕਟਰ ਵੀ ਦੇਣੇ ਪੈਣਗੇ। ਪਝੱਤਰ ਹਾਰਸ ਪਾਵਰ ਚਾਹੇ ਸੁਪਰ ਚਾਹੇ ਸੱਠ ਹਾਰਸ ਪਾਵਰ 'ਤੇ ਘੱਟੋ ਘੱਟ ਟਰੈਕਟਰ ਜ਼ਰੂਰ ਚਾਹੀਦਾ। ਇਸ ਤੋਂ ਛੋਟਾ ਟਰੈਕਟਰ 'ਤੇ ਸੁਪਰ ਸੀਡਰ ਨੂੰ ਚਲਾ ਵੀ ਨਹੀਂ ਸਕਦਾ। ਨਹੀਂ, ਅਸੀਂ ਪੰਜਾਹ ਕੁ ਕਿੱਲੇ ਦੇ ਕਰੀਬ ਇਹ ਜਿਹੜਾ ਝੋਨੇ ਦੀ ਆਪਣੇ ਲਵਾਈ ਦੇ, ਇੱਕ ਸਾਡਾ ਨਾਲ ਦੋਸਤ ਸੀ, ਉਹਦੇ ਵੀ ਤਕਰੀਬਨ ਅੱਸੀ ਕੁ ਕਿੱਲੇ ਦੇ ਕਰੀਬ ਬਿਜਾਈ ਕੀਤੀ ਹੈ ਅਤੇ ਸਾਡੇ ਤਾਂ ਇੱਥੇ ਝਾੜ ਵਧੀਆ ਰਿਹਾ। ਨਹੀਂ, ਅਸੀਂ ਐਤਕੀ ਤਾਂ ਦੂਸਰੇ ਨਾਲ ਝੋਨਾ ਲਵਾਇਆ ਹੀ ਨਹੀਂ, ਅਸਲ ਸਾਰਾ ਸਾਰਾ ਹੀ ਝੋਨਾ ਟੋਟਲ ਮਸ਼ੀਨ ਨਾਲ ਹੀ ਲਵਾਇਆ। ਪਰ ਸਾਡਾ ਇਹ ਹੈ ਕਿ ਦੋ ਕੁ ਕੁਇੰਟਲ ਦਾ ਫਰਕ ਪੈ ਜਾਂਦਾ, ਇਹਦਾ ਉਹਦੇ ਨਾਲ ਵਧੀਆ ਰਹਿੰਦਾ। ਸਿਰਫ ਇਹੀ ਹੈ ਕਿ ਦੇਖਭਾਲ ਕਰਨ ਦੀ ਸਾਨੂੰ ਇਹ ਲੋੜ ਪੈਂਦੀ ਹੈ ਕਿ ਮੇਨ ਜਦੋਂ ਆਪਾਂ ਬਿਜਾਈ ਕਰਦੇ ਹਾਂ ਚਾਹੇ ਪਨੀਰੀ ਬੀਜਣੇ ਹਾਂ, ਉਦੋਂ ਵੀ ਖਿਆਲ ਨਾਲ ਬੀਜਣੀ ਪੈਂਦੀ ਕਿ ਉਹ ਪਨੀਰੀ ਦੇ ਜਿਹੜੇ ਆਪਾਂ ਬੈੱਡ 'ਤੇ ਬੀਜਦੇ ਹਾਂ ਉਹਦੇ ਵਿੱਚ ਖੱਪੇ ਨਾ ਰਹਿਣ। ਅਤੇ ਦੂਸਰਾ ਜਦੋਂ ਬਿਜਾਈ ਕਰਦੇ ਹਾਂ ਤਾਂ ਉਹ ਬਿਜਾਈ ਕਰਕੇ ਬਾਹਰ ਆਉਂਦੇ ਹਾਂ ਤਾਂ ਉਹ ਖੇਤ 'ਚ ਪਾਣੀ ਦਾ ਲੇਵਲ ਇੱਕ ਬਿਲਕੁਲ ਥੋੜ੍ਹਾ ਹੋਣਾ ਚਾਹੀਦਾ ਅਤੇ ਇਹ ਹਫ਼ਤਾ ਕੁ ਆਪਾਂ ਨੂੰ ਜ਼ਿਆਦਾ ਖਿਆਲ ਰੱਖਣਾ ਪੈਂਦਾ। ਉਸ ਤੋਂ ਬਾਅਦ ਖੇਤ 'ਚ ਨੋਰਮਲ ਬੂਟੇ ਚੱਲ ਪੈਂਦੇ ਆ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਹਾਂ, ਮਸ਼ੀਨ ਦਾ ਲਵਾਈ ਜੇ ਆਪਾਂ ਬੰਦਿਆਂ ਵਾਲੀ ਲਵਾਈ ਨਾਲ ਕਰੀਏ ਤਾਂ ਉਹ ਤਾਂ ਕੰਪੈਰੀਜ਼ਨ ਨੈਚੁਰਲੀ ਹੈ ਕਿ ਉਹ ਮਸ਼ੀਨ ਵਾਲਾ ਹੀ ਵਧੀਆ, ਕਿਉਂਕਿ ਉਹਦੇ ਵਿੱਚ ਲਾਈਨਿੰਗ ਰਹਿਣੀ ਹੈ, ਹਵਾ ਦੀ ਕਰੋਸਿੰਗ ਰਹਿਣੀ ਹੈ, ਬੂਟੇ ਤੋਂ ਬੂਟੇ ਦੀ ਦੂਰੀ ਆਪਣੇ ਹੱਥ 'ਚ ਹੈ, ਉਹਦੇ ਮੁਤਾਬਕ ਉਹ ਬੂਟੇ ਤੋਂ ਬੂਟੇ ਦੂਰੀ ਦੂਰੀ ਵੀ ਆਪਾਂ ਰੱਖ ਸਕਦੇ ਹਾਂ। ਤਾਂ ਉਹ ਉਹਦੇ ਕਰਕੇ ਉਹ ਜਿਹੜਾ ਇਹ ਬੂਟੇ ਆ ਝੋਨੇ ਦੇ, ਉਹਨਾਂ ਨੂੰ ਬਰਾਬਰ 'ਤੇ ਧੁੱਪ ਮਿਲਦੀ, ਬਰਾਬਰ 'ਤੇ ਉਹਨਾਂ ਨੂੰ ਖਾਦ ਅਤੇ ਦਵਾਈ ਮਿਲਦੀ ਹੈ। ਉਸ ਕਰਕੇ ਉਹਨਾਂ ਦਾ ਜਦੋਂ ਰਿਜ਼ਲਟ ਆ ਉਹ ਵੀ ਵਧੀਆ ਰਹਿੰਦਾ। ਅਤੇ ਦੂਸਰਾ ਮੇਨ ਰੀਜ਼ਨ ਇਹ ਹੁੰਦਾ ਕਿ ਜਿਹੜੀ ਆਪਾਂ ਮਸ਼ੀਨ ਨਾਲ ਪਨੀਰੀ ਲਾਉਂਦੇ ਹਾਂ ਉਹ ਛੋਟੀ ਹੁੰਦੀ ਹੈ ਅਤੇ ਇੱਕ ਉਹ ਤਿੰਨ ਤਿੰਨ ਚਾਰ ਚਾਰ ਬੂਟੇ ਲੱਗਦੇ, ਉਹਦੇ ਕਰਕੇ ਉਹ ਜਦੋਂ ਸਟਾਰਟਿੰਗ ਹੀ ਉਹਦੀ ਹੁੰਦੀ ਹੈ ਤਾਂ ਬਹੁਤ ਵਧੀਆ ਹੁੰਦੀ ਹੈ। ਮਸ਼ੀਨ ਵਾਲਾ ਝਾੜ ਜਿਹੜਾ ਸਾਡੇ ਇੱਕੀ ਸੀ ਉਹ ਤਾਂ ਕੁਛ ਵਧੀਆ ਨਿਕਲਿਆ ਅਤੇ ਉਹ ਸਤਾਈ ਅਠਾਈ ਦੇ ਕਰੀਬ ਨਿਕਲਿਆ। ਜਿਹੜਾ ਇਕੱਤੀ ਸੀ ਉਹਦਾ ਝਾੜ ਘੱਟ ਨਿਕਲਿਆ, ਕਿਉਂਕਿ ਉਸ 'ਤੇ ਬਿਮਾਰੀ ਦਾ ਹਮਲਾ ਹੋਇਆ, ਵਾਇਰਸ ਦਾ ਹਮਲਾ ਹੋਇਆ। ਤੇ ਬਾਕੀ ਜਿਹੜੇ ਚਾਲੀ ਬਤਾਲੀ ਹੈ, ਸੰਤਾਲੀ ਹੈ, ਚਾਹੇ ਇਹ ਕਹਿ ਲਓ ਇੱਕ ਸੌ ਸਤਾਈ ਹੈ, ਉਹਨਾਂ ਦੇ ਝਾੜ ਵਧੀਆ ਰਹੇ ਨੇ। ਯਾਨੀ ਕਿ ਉਸ ਤੋਂ ਫਿਰ ਵੀ ਐਤਕੀ ਜਿਹੜਾ ਸਮਾਂ ਮਾੜਾ ਸੀ, ਫਿਰ ਵੀ ਛੱਬੀ ਸਤਾਈ ਦੇ ਕਰੀਬ ਐਤਕੀ ਝਾੜ ਰਿਹਾ। ਅਸੀਂ ਇਹਨੂੰ ਇਸ ਸਮੇਂ ਦੇ ਮੁਤਾਬਕ ਵਧੀਆ ਗਿਣਾਂਗੇ, ਕਿਉਂਕਿ ਇਸ ਵਾਰ ਵਾਇਰਸ ਫੈਲਿਆ ਅਤੇ ਕਈ ਭਰਾਵਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਈਆਂ ਦਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕੁਇੰਟਲ ਵੀ ਪਰ ਏਕੜ ਨਿਕਲਿਆ। ਅਤੇ ਸਮੇਂ ਮੁਤਾਬਕ ਮੈਂ ਕਹਾਂਗਾ ਕਿ ਉਹਦਾ ਰਿਜ਼ਲਟ ਵਧੀਆ ਮਿਲਿਆ ਸਾਨੂੰ।